S M Z News, खबर नहीं आपकी आवाज़।
ਜ਼ਿਲ੍ਹਾ Hoshiyarpur ਦੇ ਪਿੰਡ Daduwal ਵਿੱਚ ਅੱਜ ਉਦੋਂ ਹੰਗਾਮੇ ਦੀ ਸਥਿਤੀ ਪੈਦਾ ਹੋ ਗਈ, ਜਦੋਂ ਮੋਹਾਲੀ ਤੋਂ ਇੱਥੇ ਪੁੱਜੇ ਇੱਕ ਨੌਜਵਾਨ ਨੂੰ ਸਿਹਤ ਵਿਭਾਗ ਦੇ ਕਰਮਚਾਰੀਆਂ ਨੇ ਘਰ ਵਿੱਚ ਇਕਾਂਤਵਾਸ ਕਰਨ ਦਾ ਨਿਰਦੇਸ਼ ਦਿੱਤਾ। ਇਸ ਮੌਕੇ ਉਕਤ ਨੌਜਵਾਨ ਨੇ ਸਿਹਤ ਵਿਭਾਗ ਦੇ ਡਾਕਟਰਾਂ ਨਾਲ ਬਦਸਲੂਕੀ ਕੀਤੀ ਅਤੇ ਪੁਲਿਸ ਨੇ ਦਖਲ ਦੇ ਕੇ ਨੌਜਵਾਨ ਦੀ ਗੜ੍ਹਸ਼ੰਕਰ ਦੇ ਸਰਕਾਰੀ ਹਸਪਤਾਲ ਵਿੱਚ ਜਾਂਚ ਕਰਵਾਈ।
ਕੀ ਆ, ਕੀ ਘਟਨਾ ਹੋਈ ਤੁਹਾਡੇ ਨਾਲ? ਕੀ
ਮੇਰੇ ਨਾਲ ਬਹੁਤ ਬੁਰਾ ਖਾਸ ਕੀਤਾ ਪੰਚਾਇਤ ਨੇ, ਮ- ਪੰਚਾਇਤ ਨੇ।
ਕੀ ਹੋ ਗਿਆ? ਕਿਹੜਾ ਪਿੰਡ ਆਪਣਾ?
ਮੇਰਾ ਪਿੰਡ ਦਦਿਆਲ, ਦਦਿਆਲ।
ਕੀ ਗੱਲ ਕੀ ਹੋ ਗਈ?
ਗੱਲ ਗੱਲ ਮੇਰਾ ਮੁੰਡਾ ਚੰਡੀਗੜ੍ਹੋਂ ਆਇਆ।
ਹੂੰ।
ਚੰਡੀਗੜ੍ਹੋਂ ਆਇਆ ਸੀ, ਉਹ ਉੱਥੇ ਭੁੱਖਾ ਨੇ ਬੜਾ ਮਰਦਾ ਸੀਗਾ। ਜਿਹੜੇ ਆਟੋ ਸੀ ਚੰਡੀਗੜ੍ਹ ਦੇ ਅੰਦਰ, ਉਹ ਬੰਦ ਹੋ ਗਏ। ਉਧਰੋਂ ਕਰਫਿਊ ਆਰਡਰ ਲੱਗ ਗਿਆ, ਜਿਹੜਾ ਪੰਜ ਸੱਤ ਸੌ ਰੁਪਈਆ ਸੀ ਉਹ ਖਾ ਲਿਆ।
ਕੀ ਨਾਂ ਸੀਗਾ ਤੁਹਾਡੇ ਮੁੰਡੇ ਦਾ?
ਉਹਦਾ ਹੈਗਾ ਚੰਗਾ।
ਨਹੀਂ, ਆ ਜਿਹੜੀ ਕੁੱਟਮਾਰ ਦਾ ਕਾਰਨ ਕੀ ਆ?
ਕੁੱਟ ਜਿਹੜਾ ਕੁੱਟ ਮਾਰਨ ਦਾ ਕਾਰਨ ਇਹੀ ਆ ਵੀ ਇਹਦੇ ਤੇ ਕੋਈ ਸਜ਼ਾ ਲਾਈਏ, ਇਹਦੇ ਤੇ ਕੇਸ ਕ- ਬਣਾ ਕੇ ਪਾਈਏ, ਇਹ ਥਾਣੇਦਾਰ ਨਾਲ।
ਨਹੀਂ, ਅਹ ਜਿਹੜਾ ਪਿੰਡ ਵਾਲਿਆਂ ਦਾ, ਜਿਹੜਾ ਪੰਚਾਇਤ ਦਾ ਜਾਂ ਹੋਰ ਪਿੰਡ ਦੇ ਆਰੋਪ ਆ ਵੀ ਤੁਸੀਂ ਜਿਹੜਾ ਤੁਹਾਨੂੰ ਤੁਹਾਡਾ ਬੇਟਾ ਉੱਥੋਂ ਆਈਸੋਲੇਟ ਉਹਨੂੰ ਕੀਤਾ, ਮਹਿਕਮੇ ਵੱਲੋਂ ਆਏ ਆ, ਤੁਸੀਂ ਉਹਨਾਂ ਨਾਲ ਹੱਥੋਂ ਪਾਈ ਕੀਤੀ, ਇਹਦਾ ਕੀ ਕਾਰਨ?
ਡ- ਹਾਂਜੀ, ਇਹਨਾਂ ਨੇ ਮੈਂ ਪਹਿਲਾਂ ਮੰਡੀ 'ਚ ਸਾਰੀ ਮੰਡੀ 'ਚੋਂ ਆਇਆ ਤੇ ਮੇਰੇ ਭਰਾ ਨੇ ਇਸ ਨੇ ਫੋਨ ਕੀਤਾ ਵੀ ਤੇਰਾ ਮੁੰਡਾ ਚੰਡੀਗੜ੍ਹ ਆਇਆ, ਉਹਨੂੰ ਅੰਦਰ ਰੱਖ, ਉਹਦੇ ਟੈਸਟ ਕਰਾਉਣੇ ਆ। ਚਲੋ ਸਰਪੰਚ ਉਹਨਾਂ ਨੇ ਦੱਸਿਆ, ਸਰ- ਸਰਪੰਚਣੀ ਦੇ ਘਰ ਵਾਲੇ ਨੇ ਕਿਹਾ ਇਹਨਾਂ ਨੂੰ, ਅਸੀਂ ਅੰਦਰ ਰਹੇ। ਸਾਡੇ ਕੋਲ ਆਏ, ਮੈਂ ਮੁੰਡੇ ਨੂੰ ਉਹਨਾਂ ਨੇ ਪਹਿਲਾਂ ਪੁੱਛਿਆ, ਹਾਂ ਆ ਮੈਂ ਚੱਲ ਮੋਰੇ ਮੋਰੇ ਪੁਲਿਸ ਤੁਰੀ ਹੋ ਤੇ ਇਹ ਸਾਰਾ ਮੀਡੀਅਮ ਜਿਹੜਾ ਦੂਏ ਦਾ ਡਾਕਟਰਾਂ ਦਾ, ਇਹ ਸਾਰੇ ਮੋਰੇ ਮੋਰੇ ਤੁਰੇ। ਮੈਂ ਮੰਡੀ ਤੋਂ ਆਉਂਦਾ ਤੇ ਸਕੂਟਰ ਤੇ ਮੈਂ ਦੇਖ ਲਿਆ, ਉੱਤਰ ਕੇ ਮੈਂ ਕੋਲ ਜਾ ਕੇ ਸਕੂਟਰ ਖੜਾ ਕਰਕੇ ਨਾਲ।
ਕੀ ਤੁਸੀਂ ਜਿਹੜੀ ਆ ਆਸ਼ਾ ਵਰਕਰ ਤੁਹਾਨੂੰ ਦੱਸਣ ਆਈ ਆ ਵੀ ਤੁਸੀਂ ਆਈਸੋਲੇਟ, ਤੁਸੀਂ ਉਹਦੇ ਨਾਲ ਹੱਥੋਂ ਪਾਈ ਕੀਤੀ ਆ?
ਨਹੀਂ ਕੀਤੀ ਜੀ। ਉਸ ਉਹ ਵੀ ਸਾਰਾ ਇਹਨਾਂ ਨੇ ਪਲਾਨ ਬਣਾ ਕੇ ਮੈਨੂੰ ਇਹ ਫਸਾਉਣ ਦੀ ਕੋਸ਼ਿਸ਼ ਕੀਤੀ ਵਾ।
ਮੈਂ ਡਾਕਟਰ ਰਾਮਗੋਪਾਲ, ਐਸਐਸਸੀ ਸੈਲਾਕੋਟ ਤੋਂ। ਐਕਚੁਅਲੀ ਸਾਡੇ ਏਰੀਆ ਦੇ ਵਿੱਚ ਮਨਜੀਤ ਸਿੰਘ ਪਿੰਡ Daduwal ਤੋਂ, ਇਹ ਮੋਹਾਲੀ ਤੋਂ ਆਏ ਸੀਗੇ ਹਾਈ ਰਿਸਕ ਏਰੀਆ ਤੋਂ, ਤੇ ਇਹਨਾਂ ਨੂੰ ਪੰਦਰਾਂ ਤਰੀਕ ਨੂੰ ਇਹਨਾਂ ਨੂੰ ਹੋਮ ਕੁਆਰੰਟਾਈਨ ਕੀਤਾ ਗਿਆ ਸੀ। ਸ਼ੁਰੂ ਤੋਂ ਹੀ ਇਹ ਕੋਆਪਰੇਟਿਵ ਨਹੀਂ ਸੀਗੇ ਮੈਡੀਕਲ ਟੀਮ ਦੇ ਨਾਲ, ਤੇ ਸੋਲਾਂ ਤਰੀਕ ਨੂੰ ਇਹਨਾਂ ਨੇ ਸਾਡੀ ਜਿਹੜੀ ਆਸ਼ਾ ਵਰਕਰ ਹੈ ਗੁਰਵਿੰਦਰ ਕੌਰ, ਉਹਦੇ ਨਾਲ ਅ, ਗਲਤ ਬਿਹੇਵ ਕੀਤਾ ਤੇ ਬਾਅਦ ਵਿੱਚ ਇਹਨਾਂ ਨੂੰ ਅ, ਕਈ ਕੰਪਲੇਂਟ ਕਰ ਰਹੇ ਸੀਗੇ ਕਿ ਵੀ ਸ਼ੋਲਡਰ ਪੇਨ ਦੀ, ਤੇ ਇਹਨਾਂ ਨੂੰ ਸਿਵਲ ਹਸਪੀਟਲ ਗੜ੍ਹਸ਼ੰਕਰ ਆਪਾਂ ਸ਼ਿਫਟ ਕਰ ਦਿੱਤਾ ਜੀ।
ਜਿਸ ਸੰਬੰਧੀ ਕਾਰਵਾਈ ਕਰਦਿਆਂ ਸਿਹਤ ਵਿਭਾਗ ਦੇ ਕਰਮਚਾਰੀ ਡਾਕਟਰ ਰਾਮ ਗੋਪਾਲ, ਮਮਤਾ ਰਾਣੀ, ਰਾਜਕੁਮਾਰ ਅਤੇ ਆਸ਼ਾ ਵਰਕਰ ਗੁਰਵਿੰਦਰ ਕੌਰ ਪਿੰਡ ਵਿੱਚ ਪੁੱਜੇ ਅਤੇ ਉਕਤ ਨੌਜਵਾਨ ਨੂੰ ਘਰ ਵਿੱਚ ਇਕਾਂਤਵਾਸ ਲਈ ਪ੍ਰੇਰਿਤ ਕੀਤਾ। ਪਿੰਡ ਵਾਸੀਆਂ ਅਨੁਸਾਰ ਨੌਜਵਾਨ ਇਸ ਗੱਲ ਤੇ ਭੜਕ ਪਿਆ ਅਤੇ ਸਿਹਤ ਵਿਭਾਗ ਦੇ ਅਧਿਕਾਰੀਆਂ ਨਾਲ ਬਦਸਲੂਕੀ ਤੇ ਉਤਰ ਆਇਆ।
ਜਿਸ ਤੇ ਪੁਲਿਸ ਨੂੰ ਸੂਚਿਤ ਕਰਨ ਤੇ ਉਕਤ ਨੌਜਵਾਨ ਨੂੰ ਜਾਂਚ ਲਈ ਸਿਵਲ ਹਸਪਤਾਲ ਗੜ੍ਹਸ਼ੰਕਰ ਲਿਜਾਇਆ ਗਿਆ। ਪਿੰਡ ਵਾਸੀਆਂ ਨੇ ਉਕਤ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਤੇ ਵੀ ਇਸ ਮੁੱਦੇ ਨੂੰ ਲੈ ਕੇ ਪਿੰਡਾਂ ਦਾ ਮਾਹੌਲ ਖਰਾਬ ਕਰਨ ਦਾ ਦੋਸ਼ ਲਾਇਆ। ਇਸ ਮੌਕੇ ਪਿੰਡ ਦੀ ਮਹਿਲਾ ਸਰਪੰਚ ਨੀਲਮ ਕੁਮਾਰੀ ਸਮੇਤ ਸਮੂਹ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਦੱਸਿਆ ਕਿ ਪਿੰਡ ਦੇ ਵਸਨੀਕ ਕੁਲਵੰਤ ਸਿੰਘ ਦਾ ਪੁੱਤਰ ਮਨਜੀਤ ਸਿੰਘ ਦੋ ਦਿਨਾਂ ਪਹਿਲਾਂ ਮੋਹਾਲੀ ਤੋਂ ਇੱਥੇ ਆਇਆ ਸੀ।
मैम, आप आशा वर्कर हैं, तो क्या बात हुई आपके गांव में अभी?
ਹਾਂਜੀ। ਦਦਿਆਲ ਦੇ ਆਸ਼ਾ ਵਰਕਰ। ਸਰ ਹਾਂ, ਜ- ਜਿੱਦਾਂ ਸਾਡੇ ਪਿੰਡ ਵਿੱਚ ਇੱਕ ਦਦਿਆਲ।
गांव का नाम क्या है आपके? हाँ जी।
ਜਿੱਦਾਂ ਸਾਡੇ ਪਿੰਡ ਤੋਂ ਮੋਹਾਲੀ ਵਿੱਚੋਂ ਇੱਕ ਬੰਦਾ ਇੱਥੇ ਆ ਗਿਆ ਸੀ ਚੌਦਾਂ ਤਰੀਕ ਨੂੰ, ਅਤੇ ਉਸ ਲਈ ਅਸੀਂ ਸਾਨੂੰ ਮਤਲਬ ਦੱਸਿਆ ਗਿਆ ਸੀ ਪਿੰਡ ਵਾਲਿਆਂ ਨੇ ਕਿ ਸਾਡੇ ਪਿੰਡ ਵਿੱਚ ਬੰਦਾ ਆ ਗਿਆ ਮੋਹਾਲੀ ਤੋਂ, ਅਤੇ ਅਸੀਂ ਆਪਣੇ ਮੈਡਮ ਨੂੰ ਦੱਸਿਆ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਉਹਦੇ ਘਰ ਜਾ ਕੇ ਉਹਦਾ ਮਤਲਬ ਵੇਰਵਾ ਲਿਖ ਕੇ ਲੈ ਕੇ ਆਓ। ਫਿਰ ਅਸੀਂ ਉਹਦੇ ਘਰ ਵੇਰਵਾ ਲਿਖਣ ਲਈ ਗਏ ਅਤੇ ਸਰ ਜਿੱਦਾਂ ਉਸਨੇ ਸਾਨੂੰ ਵੇਰਵਾ ਨਹੀਂ ਲਿਖਣ ਦਿੱਤਾ। ਕਹਿੰਦਾ ਕਿ ਮੈਂ ਨਹੀਂ ਲਿਖਵਾਉਣਾ ਹੈਗਾ, ਕਿ ਕਹਿੰਦਾ ਮੈਂ ਲਿਖਵਾਉਣਾ ਹੀ ਨਹੀਂ ਹੈਗਾ, ਵੀ ਮੇਰਾ ਮਤਲਬ ਇਹ ਮੁੰਡਾ ਆ, ਵੀ ਮੈਂ ਇਹਨੂੰ ਇੱਥੇ ਹੀ ਰੱਖਣਾ ਆ, ਵੀ ਤੁਸੀਂ ਮਤਲਬ ਇਹਦਾ ਵੇਰਵਾ ਮੈਂ ਲਿਖਾਉਣਾ ਹੀ ਨਹੀਂ ਹੈਗਾ। ਅਤੇ ਫਿਰ ਕਹਿੰਦਾ ਕਿ ਪਹਿਲਾਂ ਤੁਸੀਂ ਇਹਦੇ ਟੈਸਟ ਕਰਵਾਓ, ਵੀ ਫਿਰ ਉਸ ਤੋਂ ਬਾਅਦ ਮੈਂ ਇਹਦਾ ਤੁਹਾਨੂੰ ਸਾਰਾ ਅਤਾ ਪਤਾ ਲਿਖਾ ਦੂੰਗਾ। ਅਤੇ ਫਿਰ ਅਸੀਂ ਆਪਣੀ ਮੈਡਮ ਨੂੰ ਦੱਸਿਆ। ਫਿਰ ਮੈਡਮ ਕਹਿੰਦੇ ਕੋਈ ਨਹੀਂ, ਵੀ ਤੁਸੀਂ ਦੂਸਰੇ ਟਾਈਮ ਫਿਰ ਚੱਲ ਜਿਓ। ਫਿਰ ਸਰ ਅਸੀਂ ਦੂਸਰੇ ਟਾਈਮ ਫਿਰ ਗਏ ਉਹਦੇ ਘਰ, ਅਤੇ ਫਿਰ ਉਸਨੇ ਸਾਨੂੰ ਜਿੱਦਾਂ ਉਹਦਾ ਨਾਮ ਵਗੈਰਾ ਲਿਖਾ ਦਿੱਤਾ। ਅਤੇ ਉਸ ਤੋਂ ਬਾਅਦ ਅਸੀਂ ਉਹਨੂੰ ਦੱਸਿਆ ਕਿ ਅਸੀਂ ਤੇਰੇ ਘਰ ਸਟਿੱਕਰ ਲਗਵਾਉਣ ਆਉਣਾ ਆ, ਤੈਨੂੰ ਪੰਦਰਾਂ ਦਿਨ ਲਈ ਅੰਦਰ ਰਹਿਣ ਲਈ ਕਹਿਣਾ ਆ। ਅਤੇ ਉਹ ਕਹਿੰਦਾ ਕਿ ਮੈਂ ਪੰਦਰਾਂ ਦਿਨ ਲਈ ਅੰਦਰ ਨਹੀਂ ਰਹਿਣਾ ਆ। ਅਤੇ ਅਸੀਂ ਕਿਹਾ ਵੀ ਤੈਨੂੰ ਰਹਿਣਾ ਪੈਣਾ ਪੰਦਰਾਂ ਦਿਨ ਦੇ ਅੰਦਰ। ਅਤੇ ਸਰ ਫਿਰ ਉਹਨੇ ਸਾਡੇ ਨਾਲ ਬਹੁਤ ਵੱਧ ਘੱਟ ਕੀਤੀ, ਜਾਣੀ ਸਾਨੂੰ ਗਾਲਾਂ ਵੀ ਕੱਢੀਆਂ। ਮੇਰੇ ਨਾਲ ਪਿੰਡ ਦੇ ਚੌਂਕੀਦਾਰ ਸੀਗੇ ਅਤੇ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਘੱਟ ਵੱਧ ਬੋਲਿਆ, ਅਤੇ ਉਹ ਥੋੜ੍ਹਾ ਹੱਥੋਂ ਪਾਈ ਨੂੰ ਉਤਰ ਗਿਆ ਅਤੇ ਉਹਦੇ ਵਿੱਚ ਉਹ ਥੋੜ੍ਹਾ ਆਪਣੇ ਗੇਟ ਦੇ ਅੰਦਰ ਹੀ ਡਿੱਗ ਗਿਆ। ਅਤੇ ਉਸ ਤੋਂ ਬਾਅਦ ਫਿਰ ਅਸੀਂ ਘਰ ਆ ਗਏ ਆਪਣੇ, ਜਾਣੀ ਉਹਨੇ ਬਹੁਤ ਸਾਨੂੰ ਗਾਲਾਂ ਕੱਢੀਆਂ। ਫਿਰ ਅਸੀਂ ਆਪਣੀ ਇਹਨਾਂ ਮੈਡਮ ਨੂੰ ਲੈ ਕੇ ਗਏ। ਫਿਰ ਇਹ ਗਏ ਸਾਡੇ ਨਾਲ, ਸਾਡੇ ਨਾਲ ਇਹਨਾਂ ਦੇ ਮੇਲ ਵਰਕਰ ਗਏ, ਸਾਡੇ ਨਾਲ ਡਾਕਟਰ ਗਏ, ਅਤੇ ਫਿਰ ਉਹਨਾਂ ਨੇ ਸਾਰਾ ਮਤਲਬ ਉਹਨੂੰ ਕਿਹਾ ਇਸ ਵਿਸ਼ੇ 'ਤੇ। ਫਿਰ ਉਹ ਇਹਨਾਂ ਨੂੰ ਵੀ ਮਨ੍ਹਾ ਕਰਦਾ ਰਿਹਾ ਕਿ ਅਸੀਂ ਮੈਂ ਲਿਖਵਾਉਣਾ ਹੀ ਨਹੀਂ ਹੈਗਾ ਆ, ਵੀ ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਲਿਖਵਾਉਣਾ ਹੀ ਨਹੀਂ ਹੈਗਾ, ਕਿ ਤੁਸੀਂ ਪ ਮੈਨੂੰ ਪਹਿਲਾਂ ਰਾਸ਼ਨ ਦਿਓ ਪੰਦਰਾਂ ਦਿਨ ਲਈ, ਜਿੱਥੋਂ ਮਰਜ਼ੀ ਲਿਆ ਕੇ ਦਿਓ। ਕਹਿੰਦਾ ਰਾਸ਼ਨ ਮੈਨੂੰ ਰਾਸ਼ਨ ਚਾਹੀਦਾ ਆ, ਫਿਰ ਮੈਂ ਅੰਦਰ ਰਹੂੰਗਾ। ਅਸੀਂ ਉਹਨੂੰ ਇਹੀ ਕਿਹਾ ਕਿ ਅਸੀਂ ਤੈਨੂੰ ਰਾਸ਼ਨ ਨਹੀਂ ਦੇ ਸਕਦੇ, ਅਸੀਂ ਤਾਂ ਸਿਰਫ ਤੈਨੂੰ ਅੰਦਰਾਂ ਪੰਦਰਾਂ ਦਿਨ ਲਈ ਅੰਦਰ ਰਹਿਣ ਲਈ ਕਹਿਣ ਆਏ ਹਾਂ। ਅਤੇ ਫਿਰ ਉਸਨੇ ਉਹਦੇ ਜੀਓ ਜੀ ਨੂੰ ਫੋਨ ਕੀਤਾ ਕਿ ਤੁਸੀਂ ਮੈਡਮ ਉਹਨੂੰ ਰਾਸ਼ਨ ਪਹੁੰਚਾਓ, ਉਹਦੇ ਘਰ ਰਾਸ਼ਨ ਦੇ ਕੇ ਆਓ, ਚੌਂਕੀਦਾਰ ਦੇ ਕੇ ਆਵੇ। ਅਸੀਂ ਉਹਨੂੰ ਇਹ ਕਿਹਾ ਕਿ ਅਸੀਂ ਰਾਸ਼ਨ ਨਹੀਂ ਦੇਣਾ, ਵੀ ਅਸੀਂ ਤਾਂ ਸਿਰਫ ਉਹਦੇ ਲਈ ਜਾ ਸਕਦੇ, ਉਹਦੇ ਘਰ ਹਾਲ ਚਾਲ ਹੀ ਪੁੱਛਣ ਜਾਣਾ ਹੈ ਕਿ ਉਹ ਠੀਕ ਆ ਜਾਂ ਨਹੀਂ ਠੀਕ ਆ। ਅਤੇ ਫਿਰ ਉਹ ਜੀਓ ਜੀ ਵੀ ਬਹੁਤ ਮਤਲਬ ਵੱਧ ਘੱਟ ਹੋਇਆ ਸਾਡੇ ਨਾਲ ਅਤੇ ਬਹੁਤ ਉਹ ਬੋਲਿਆ, ਜਾਣੀ ਕਿ ਉਹ ਉਹਦਾ ਭਰਾ ਆ ਕੁਲਵੰਤ ਸਿੰਘ ਦਾ। ਅਤੇ ਉਸ ਤੋਂ ਬਾਅਦ ਫਿਰ ਹੁਣ ਅਸੀਂ ਮੈਡਮ ਨੂੰ ਦੱਸਿਆ, ਫਿਰ ਇਹ ਮੈਡਮ ਆਏ ਸਾਡੇ ਨਾਲ ਅਤੇ ਫਿਰ ਇਹਨਾਂ ਨੇ ਆਪਣੀ ਅਗਲੀ ਕਾਰਵਾਈ ਕੀਤੀ ਸੀ ਜੋ ਵੀ, ਅਤੇ ਨਾਲ ਪਿੰਡ ਦੀ ਪੰਚਾਇਤ ਨੂੰ ਅਸੀਂ ਲਿਆ।
ਅ, ਪਿੰਡ ਦਦਿਆਲ ਦੇ ਵਿੱਚ ਮਨਜੀਤ ਸਿੰਘ ਸਨ of Kulwant Singh ਚੌਦਾਂ ਚਾਰ ਬਾਰਾਂ ਨੂੰ, ਜੋ ਕਿ ਚੰਡੀਗੜ੍ਹ ਵਿਖੇ ਟੈਂਪੂ ਚਲਾਉਂਦਾ ਸੀ, ਆਇਆ ਸੀ, ਜਿਸ ਨੂੰ ਡਾਕਟਰਾਂ ਦੀ ਟੀਮ ਵੱਲੋਂ ਘਰ ਦੇ ਅੰਦਰ ਹੀ ਰਹਿਣ ਦੀ ਹਦਾਇਤ ਕੀਤੀ ਗਈ ਸੀ ਅਤੇ ਆਂਗਣਵਾੜੀ ਵਰਕਰ ਗੁਰਵਿੰਦਰ ਕੌਰ ਜਿਹੜਾ ਉਹਨੂੰ ਵਾਰ-ਵਾਰ ਧਿਆਨ ਰੱਖ ਰਹੀ ਸੀ, ਜੋ ਇਹਨਾਂ ਨੂੰ ਵਾਰ-ਵਾਰ ਡਿਸਟਰਬ ਕਰ ਰਿਹਾ ਸੀ ਔਰ ਡਾਕਟਰਾਂ ਦੀ ਟੀਮ ਵਾਰ-ਵਾਰ ਦੋ ਤਿੰਨ ਵਾਰੀ ਜਾ ਕੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਮਿਤੀ ਸੋਲਾਂ ਚਾਰ ਨੂੰ ਕੁਲਵੰਤ ਸਿੰਘ ਨੇ ਜਿਹੜੇ ਆਸ਼ਾ ਵਰਕਰ ਗੁਰਵਿੰਦਰ ਕੌਰ ਨਾਲ ਮਿਸਬਿਹੇਵ ਕੀਤਾ ਅਤੇ ਧੱਕਾ ਦਿੱਤਾ, ਜਿਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
Hoshiyarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z News.